ਜਿਸ ਨੂੰ ਮਹਾਰਾਜ ਸਮਝਾਉਂਦੇ, ਮਨਮੁਖ ਵਿਛੜੇ ਗੁਰਮੁਖ ਮਿਲੀਏ, ਇਹ ਬਿਧ ਗੁਰਮੁਖ ਪ੍ਰਗਟਾਏ ਜੀਓ। ਸੋ ਉਹ ਗੁਰਮੁਖ ਸਤਿਗੁਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਰਾਹੀਂ ਆਪਣੇ ਸਾਹਮਣੇ ਉਹ ਵਿਧੀ, ਉਹ ਜੁਗਤੀ, ਉਹ ਹੁਨਰ, ਉਹ ਕਲਾ ਪ੍ਰਗਟ ਕਰ ਰਹੇ ਨੇ, ਜਿਸ ਦੇ ਰਾਹੀਂ ਅਸੀਂ ਇਸ ਤਰਲੋਕੀ ਤੋਂ ਉੱਪਰ ਉੱਠ ਕੇ ਆਪਦੇ ਘਰ ਨਿਜ ਮਹਿਲ ਥਿਰ ਘਰ ਦਰਗਾਹ ਪਰਲੋਕ ਵਿੱਚ ਜਾ ਸਕੀਏ, ਆਪਦੀ ਖੁਰਾਕ ਹਾਸਲ ਕਰ ਸਕੀਏ, ਆਪਦੇ ਮਾਤਾ ਪਿਤਾ ਦੇ ਹੁਕਮ ਨੂੰ ਪਹਿਚਾਣ ਸਕੀਏ ਤੇ ਉਸ ਨੂੰ ਮਿਲ ਸਕੀਏ। ਇਸ ਕਰਕੇ ਗੁਰਮੁਖ ਪਿਆਰਿਓ, ਮਹਾਰਾਜ ਸਾਨੂੰ ਗੁਰਬਾਣੀ ਵਿੱਚ ਸਮਝਾਉਂਦੇ ਆ, ਸਤ ਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਵਖਾਣੀਏ। ਕਿਉਂਕਿ ਜੋ ਨਾਮ ਹੈ ਉਹ ਪਰਮਾਤਮਾ ਦੇ ਮੁਖ ਵਿੱਚੋਂ ਪ੍ਰਗਟ ਹੋ ਰਹੀ ਆਵਾਜ਼ ਹੈ। ਜਿਵੇਂ ਸੰਸਾਰ ਦਾ ਆਪਣੇ ਕੋਲ ਧਨ ਹੁੰਦਾ ਹੈ, ਜਾਇਦਾਦ ਹੁੰਦੀ ਹੈ, ਚਾਹੇ ਉਹ ਦੁਕਾਨ ਦੇ ਰੂਪ ਵਿੱਚ ਹੈ, ਚਾਹੇ ਉਹ ਖੇਤੀ ਦੇ ਰੂਪ ਵਿੱਚ ਹੈ, ਉਸ ਤੋਂ ਸਾਨੂੰ ਤਨ ਦੀ ਖੁਰਾਕ ਮਿਲਦੀ ਹੈ, ਸਰੀਰ ਦੀ ਖੁਰਾਕ ਮਿਲਦੀ ਹੈ, ਸਰੀਰ ਦੀਆਂ ਸੁੱਖ ਸਹੂਲਤਾਂ ਅਸੀਂ ਲੈਂਦੇ ਹਾਂ ਉਸ ਧਨ ਦੇ ਰਾਹੀਂ। ਇਸੇ ਤਰ੍ਹਾਂ ਜਿਹੜਾ ਨਾਮ ਹੈ ਉਹ ਸਾਡੇ ਮਨ ਦੀ ਜਾਇਦਾਦ ਹੈ, ਜੱਦੀ ਜਾਇਦਾਦ ਹੈ ਸਾਡੀ। ਉਸ ਤੋਂ ਸਾਡੇ ਤਨ ਦੀਆਂ, ਮਨ ਦੀਆਂ ਸਹੂਲਤਾਂ ਸਾਨੂੰ ਮਿਲਦੀਆਂ। ਇਸ ਕਰਕੇ ਗੁਰਮੁਖ ਪਿਆਰਿਓ, ਜਿਵੇਂ ਇੱਕ ਕਿਸਾਨ ਇਸ ਦੇਸ਼ ਦੀ ਖੇਤੀ ਬੀਜਦਾ ਹੈ, ਖੇਤੀ ਕਰਦਾ ਹੈ, ਜਿਹਨੂੰ ਮਹਾਰਾਜ ਗੁਰਬਾਣੀ ਵਿੱਚ ਸਮਝਾਉਂਦੇ, ਕਰਸਾਣੀ ਕਰਸਾਨ ਕਰੇ ਲੋਚੇ ਜੀਉ ਲਾਏ, ਹਲ ਜੋਤੇ ਉਦਮ ਕਰੇ ਮੇਰਾ ਪੁੱਤ ਧੀ ਖਾਏ, ਤਿਉ ਹਰ ਜਨ ਹਰ ਹਰ ਬੋਲਦਾ ਹਰ ਅੰਤ ਛਡਾਏ।